ਪਹਿਲੇ ਦਿਨ ਆ ਬਾਈ ਤੋਰਨ ਲੱਗੇ ਆ ਐਨੀਮਲਾਂ ਨੂੰ। ਦੇਖੋ, ਕੋਸ਼ਿਸ਼ ਕਰਦੇ ਆ ਲੈ ਵੀ ਐਨੀਮਲ ਤੁਰ ਪੈਣ, ਹੌਲੀ ਹੌਲੀ ਲੱਗਣਗੇ, ਸਲੋ ਸਲੋ ਤੁਰੇ ਜਾਣ ਤਾਂ ਵੀ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਵੀਰ ਜੀ ਸਤਿ ਸ੍ਰੀ ਅਕਾਲ, ਨਮਸਕਾਰ ਆ। ਬਾਈ ਜੀ, ਅੱਜ ਆਪਾਂ ਜਿਹੜੀ ਵੀਡੀਓ ਕਰ ਰਹੇ ਆ, P D F A ਦਾ ਮੇਲਾ ਆ ਰਿਹਾ ਵੀਰ ਜੀ, ਅਠਾਰਵਾਂ P D F A ਦਾ ਮੇਲਾ ਆ ਰਿਹਾ, ਅੰਤਰਰਾਸ਼ਟਰੀ ਮੇਲਾ, ਅੰਤਰਰਾਸ਼ਟਰੀ ਡੇਅਰੀ ਐਂਡ ਐਗਰੋ ਐਕਸਪੋ ਦੋ ਹਜ਼ਾਰ ਪੱਚੀ। ਇਹ ਅਠਾਰਵਾਂ ਮੇਲਾ ਗਾ ਬਾਈ P D F A ਦਾ, ਜਿਹੜਾ ਜਗਰਾਵਾਂ ਦੀ ਪਸ਼ੂ ਮੰਡੀ ਦੇ ਵਿੱਚ ਹੋ ਰਿਹਾ ਹੈਗਾ। ਜਦੋਂ ਆਪਾਂ ਜਗਰਾਵਾਂ ਤੋਂ ਲੁਧਿਆਣੇ ਨੂੰ ਜਾਂਦੇ ਆ ਬਾਈ ਯਾਰ, ਵੱਡਾ ਪੁਲ ਉਤਰਦੇ ਆ, ਪੁਲ ਉਤਰਨ ਸਾਰ ਹੀ ਜਗਰਾਵਾਂ ਤੋਂ ਥੋੜੀ ਦੂਰ ਜਾ ਕੇ ਅੱਧਾ ਕਿਲੋਮੀਟਰ ਤੇ ਹੀ ਆ ਪਸ਼ੂ ਮੰਡੀ ਹੈ। ਪਸ਼ੂ ਮੰਡੀ ਦੇ ਵਿੱਚ ਲੱਗਦਾ ਹੁੰਦਾ ਇਹ ਮੇਲਾ ਵੀਰੇ ਯਾਰ। ਇਹ ਮੇਲਾ ਅੱਠ, ਨੌ, ਦਸ ਫਰਵਰੀ ਨੂੰ ਸ਼ੁਰੂ ਹੋਣਾ ਵੀਰੇ। ਅੱਠ ਨੂੰ ਸਟਾਰਟ ਹੋ ਕੇ ਦਸ ਨੂੰ ਖਤਮ ਹੋਣੀ ਹੈ ਸਮਾਪਤੀ। ਜਿਹੜੇ ਮੇਰੇ ਵੀਰਾਂ ਨੇ ਐਨੀਮਲ ਲੈ ਕੇ ਜਾਣੇ ਆ ਇੱਥੇ, ਉਹਨਾਂ ਨੇ ਸੱਤ ਨੂੰ ਸਾਰੇ ਐਨੀਮਲਾਂ ਦੀ ਸੱਤ ਨੂੰ ਐਂਟਰੀ ਹੋਣੀ ਆ ਵੀਰੇ ਯਾਰ। ਜਿਹੜੇ ਬਰੀਡ ਵਾਲੇ ਐਨੀਮਲ ਆ, ਬਰੀਡਿੰਗ ਕੰਪੀਟੀਸ਼ਨ ਆ, ਜਿਹੜੇ ਮਿਲਕਿੰਗ ਵਾਲੇ ਕੰਪੀਟੀਸ਼ਨ ਆ, ਉਹ ਤਿੰਨ ਚਾਰ ਦਿਨ ਪਹਿਲਾਂ ਉਹਨਾਂ ਦੀ ਐਂਟਰੀ ਹੋਣੀ ਆ ਵੀਰੇ ਯਾਰ। ਹੁਣ ਮੈਂ ਤੁਹਾਨੂੰ ਕੰਪੀਟੀਸ਼ਨ ਦੱਸ ਦਿੰਦਾ, ਕਈ ਵੀਰ ਕਹਿੰਦੇ ਹੁੰਦੇ ਸਾਨੂੰ ਪਤਾ ਨਹੀਂ ਲੱਗਿਆ ਯਾਰ ਆਹ ਕੰਪੀਟੀਸ਼ਨ ਵੀ ਸੀਗਾ। ਮੋਸਟਲੀ ਜਿਹੜੇ ਜਿਹੜੇ ਕੰਪੀਟੀਸ਼ਨ ਵੀਰ ਕੋਈ ਲੜਨਾ ਚਾਹੁੰਦਾ, ਉੱਥੇ ਆਪਦਾ ਐਨੀਮਲ ਲਿਜਾ ਸਕਦਾ ਗਾ। ਜਿਵੇਂ ਜਿਹੜੀ ਵੇਰਵਾ ਗਾ ਦੁੱਧ ਚੁਆਈ ਜਿਹੜੀਆਂ ਐਚ ਐਫ ਗਾਵਾਂ ਪੰਜਾਹ ਕਿਲੋ ਤੋਂ ਉੱਪਰ ਵਾਲੀਆਂ ਦੁੱਧ ਚੁਆਈ ਵਾਲੀਆਂ, ਐਚ ਐਫ ਦੇ ਦੁੱਧ ਚੁਆਈ ਤਿੰਨ ਮੁਕਾਬਲੇ ਹੋਣਗੇ। ਚਾਰ ਦੰਦ ਦੀ ਦੁੱਧ ਚੁਆਈ ਹੋਊਗੀ ਤੇ ਦੋ ਦੰਦ ਦੀ ਦੁੱਧ ਚੁਆਈ ਵੀ ਹੋਣੀ ਆ ਵੀਰੇ ਯਾਰ। ਤਿੰਨ ਮੁਕਾਬਲੇ ਤਾਂ ਦੁੱਧ ਦੇ ਹੋ ਗਏ ਐਚ ਐਫ ਗਾਵਾਂ ਦੇ। ਜਰਸੀ ਗਾਵਾਂ ਦੇ ਦੁੱਧ ਚੁਆਈ ਦੇ ਹੋ ਗਏ, ਵੱਡੀਆਂ ਗਾਵਾਂ ਦੇ ਹੋਣਗੇ, ਫਿਰ ਚਾਰ ਦੰਦ ਦੇ ਹੋਣਗੇ ਜਰਸੀ ਦੇ। ਐਤਕੀ ਪਹਿਲਾਂ ਚਾਰ ਦੰਦ ਦੇ ਕੰਪੀਟੀਸ਼ਨ ਨਹੀਂ ਹੁੰਦੇ ਸੀ, ਇਹ ਪਹਿਲੀ ਵਾਰ ਆ ਵੀ ਚਾਰ ਦੰਦ ਦੇ ਜਰਸੀ ਦੇ ਕੰਪੀਟੀਸ਼ਨ ਵੀ ਹੋਣਗੇ। ਦੋ ਕੰਪੀਟੀਸ਼ਨ ਦੁੱਧ ਚੁਆਈ ਦੇ ਜਰਸੀ ਦੇ ਹੋਣੇ ਆ ਵੀਰੇ ਯਾਰ। ਫਿਰ ਮੋਹਰਾ ਮੱਝਾਂ ਦੀ ਚੁਆਈ ਦੇ ਕੰਮ, ਮੋਹਰਾ ਮੱਝਾਂ ਦੇ ਕੰਪੀਟੀਸ਼ਨ ਹੋਣਗੇ ਤੇ ਫਿਰ ਨੀਲੀ ਰਾਵੀ ਮੱਝਾਂ ਦੇ ਚੁਆਈ ਦੇ ਕੰਪੀਟੀਸ਼ਨ ਹੋਣਗੇ। ਇਹ ਇੱਕ ਤੋਂ ਲੈ ਕੇ ਸੱਤ ਕੈਟਾਗਰੀਆਂ ਜਿਹੜੀਆਂ ਹੈਗੀਆਂ, ਇਹ ਦੁੱਧ ਚੁਆਈ ਦੀਆਂ ਹੈਗੀਆਂ ਵੀਰੇ ਯਾਰ। ਇਹਨਾਂ ਦੀ ਐਂਟਰੀ ਜਿਵੇਂ ਮੇਲਾ ਅੱਠ ਨੂੰ ਸ਼ੁਰੂ ਹੋਣਾ, ਇਹਨਾਂ ਦੀ ਐਂਟਰੀ ਮੇਰੇ ਹਿਸਾਬ ਨਾਲ ਪੰਜ ਦਿਨ ਪਹਿਲਾਂ ਹੋਣੀ ਆ। ਇਹਦੀ ਡੇਟ ਕਨਫਰਮ ਕਰਕੇ ਮੈਂ ਤੁਹਾਨੂੰ ਛੋਟੀ ਨਿੱਕੀ ਜੀ ਵੀਡੀਓ ਬਣਾ ਕੇ ਦੱਸ ਦਿਆਂਗਾ। ਉਦੋਂ ਬਾਅਦ ਅਗਲੀ ਸ਼੍ਰੇਣੀ ਹੈਗੀ ਨਸਲ ਦੇ ਮੁਕਾਬਲੇ ਹੋਣੇ ਆ, ਜਿਹੜੇ ਐਚ ਐਫ ਦੁੱਧ ਵਾਲੀਆਂ ਗਾਵਾਂ ਦੇ ਨਸਲ ਦੇ ਮੁਕਾਬਲੇ ਹੋਣਗੇ ਵੀਰੇ ਯਾਰ। ਐਚ ਐਫ ਦੁੱਧ ਵਾਲੀਆਂ ਚਾਰ ਦੰਦ ਗਾਵਾਂ ਦੇ ਮੁਕਾਬਲੇ ਹੋਣਗੇ, ਐਚ ਐਫ ਦੋਂਦੀਆਂ ਵਹਿੜਾਂ ਦੇ ਮੁਕਾਬਲੇ ਹੋਣਗੇ ਵੀਰੇ ਯਾਰ, ਐਚ ਐਫ ਖੀਰੀਆਂ ਵਹਿੜਾਂ ਦੇ ਮੁਕਾਬਲੇ ਹੋਣਗੇ। ਇਹ ਚਾਰ ਐਚ ਐਫ ਦੀਆਂ ਕੈਟਾਗਰੀਆਂ ਨੇ ਨਸਲ ਮੁਕਾਬਲੇ 'ਚ ਹੋਣੀਆਂ। ਉਦੋਂ ਬਾਅਦ ਜਰਸੀ ਗਾਵਾਂ ਦੇ ਨਸਲ ਮੁਕਾਬਲੇ ਹੋਣਗੇ ਬਾਈ। ਜਰਸੀ ਵਹਿੜਾਂ ਦੁੱਧ ਵਾਲੀਆਂ ਚਾਰ ਦੰਦ ਨਸਲ ਮੁਕਾਬਲੇ ਵੀ ਹੋਣਗੇ ਐਤਕੀ ਯਾਰ। ਜਰਸੀ ਦੁੱਧ ਦਿੰਦੀਆਂ ਵੱਡੀਆਂ ਗਾਵਾਂ ਦੇ ਹੋਣਗੇ ਅਲੱਗ ਹੋਣਗੇ, ਚਾਰ ਦੰਦ ਵਾਲੇ ਅਲੱਗ ਹੋਣਗੇ ਵੀਰੇ ਯਾਰ ਦੁੱਧ ਵਾਲੀਆਂ ਦੇ। ਤੇ ਜਰਸੀ ਦੋਂਦੀਆਂ ਵਹਿੜਾਂ ਤੇ ਜਰਸੀ ਖੀਰੀਆਂ ਵਹਿੜਾਂ, ਚਾਰ ਮੁਕਾਬਲੇ ਹੈਗੇ ਜਿਹੜੇ ਇਹ ਬਰੀਡ ਦੇ ਜਰਸੀ ਦੇ ਹੋਣਗੇ ਵੀਰੇ ਯਾਰ।
ਉਦੋਂ ਬਾਅਦ ਮੋਹਰਾ ਮੱਝਾਂ ਦੁੱਧ ਵਾਲੀਆਂ ਨਸਲ ਮੁਕਾਬਲੇ ਹੋਣਗੇ, ਮੋਹਰਾ ਝੋਟੀਆਂ ਦੋ ਦੰਦ ਤੱਕ, ਮੋਹਰਾ ਖੀਰੀਆਂ ਝੋਟੀਆਂ, ਤਿੰਨ ਮੁਕਾਬਲੇ ਹੋਣੇ ਜਿਹੜੇ ਮੋਹਰਾ ਦੇ ਹੋਣਗੇ ਬਾਈ ਨਸਲ ਦੇ। ਉਦੋਂ ਬਾਅਦ ਨੀਲੀ ਰਾਵੀ ਦੇ ਮੱਝਾਂ ਦੇ ਦੁੱਧ ਵਾਲੀਆਂ ਦੇ ਨਸਲ ਮੁਕਾਬਲੇ ਹੋਣਗੇ, ਫਿਰ ਝੋਟੀਆਂ ਦੇ ਦੋ ਦੰਦ ਤੱਕ, ਫਿਰ ਝੋਟੀਆਂ ਖੀਰੀਆਂ ਦੇ ਮੁਕਾਬਲੇ ਹੋਣਗੇ। ਇਹ ਨੀਲੀ ਰਾਵੀ ਦੇ ਵਿੱਚ ਵੀ ਤਿੰਨ ਕੈਟਾਗਰੀਆਂ ਤਿੰਨ ਕੈਟਾਗਰੀਆਂ ਹੈਗੀਆਂ ਨਸਲ ਦੀਆਂ। ਨੀਲੀ ਰਾਵੀ 'ਚ ਤਿੰਨ ਕੈਟਾਗਰੀਆਂ ਹੈਗੀਆਂ, ਮੋਹਰਾ ਦੇ ਵਿੱਚ ਚਾਰ ਚਾਰ ਕੈਟਾਗਰੀਆਂ ਹੈਗੀਆਂ ਜਰਸੀ ਤੇ ਐਚ ਐਫ ਦੇ ਵਿੱਚ ਵੀਰੇ ਯਾਰ। ਇਹ ਟੋਟਲ ਮੁਕਾਬਲੇ ਹੋਣੇ ਆ ਜਿਹੜੇ ਬਰੀਡ ਵਾਲੇ ਹੋਣੇ ਆ ਵੀਰੇ ਯਾਰ। ਇਹਨਾਂ ਦੀ ਸਮਾਪਤੀ ਹੈਗੀ ਆ ਦਸ ਤਰੀਕ ਨੂੰ, ਅੱਠ ਨੂੰ ਮੇਲਾ ਸਟਾਰਟ ਹੋਣਾ, ਦਸ ਨੂੰ ਸਮਾਪਤ ਆ ਵੀਰੇ। ਹੁਣ ਮੈਂ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਜਿਹੜੇ ਵੀਰ ਡੈਰੀ ਕਰ ਵੀ ਰਹੇ ਆ, ਜਿਹੜੇ ਨਵੀਂ ਡੈਰੀ ਕਰਨਾ ਚਾਹੁੰਦੇ ਆ, ਨਵੇਂ ਸ਼ੈੱਡ ਬਣਾਉਣਾ ਚਾਹੁੰਦੇ ਆ, ਤੇ ਜਾਂ ਜਿਹੜਾ ਛੋਟਾ ਡੈਰੀ ਫਾਰਮਰ ਆ ਜਾਂ ਵੱਡਾ ਡੈਰੀ ਫਾਰਮਰ ਆ, ਜੇ ਤੁਸੀਂ ਆਹ ਮੇਲੇ 'ਚ ਪਹੁੰਚੋਗੇ ਤਾਂ ਬਹੁਤ ਕੁਝ ਸਿੱਖੋਗੇ ਬਾਈ ਯਾਰ। ਹਰੇਕ ਉੱਥੇ ਐਗਜੀਬਿਸ਼ਨ ਲੱਗਿਆ ਹੁੰਦਾ, ਹਰੇਕ ਕੰਪਨੀ ਵਾਲੇ ਆਏ ਹੁੰਦੇ ਆ ਬਈ। ਜਿਹੜੀ ਵੀ ਛੋਟੀ ਤੋਂ ਸੂਈ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਜਿਹੜੀ ਯੂਜ਼ ਹੁੰਦੀ ਆ ਆਪਣੇ ਡੈਰੀ ਫਾਰਮਰ ਦੇ ਵਿੱਚ, ਤੁਹਾਨੂੰ ਉੱਥੇ ਉਹ ਚੀਜ਼ ਮਿਲ ਜਾਣੀ ਆ। ਤੁਸੀਂ ਘਰੇ ਸੋਚ ਕੇ ਜਾਓ ਯਾਰ ਆਪਾਂ ਮੇਲੇ 'ਚ ਆਹ ਚੀਜ਼ ਮਿਲ ਜੂਗੀ, ਉਹ ਚੀਜ਼ ਤੁਹਾਨੂੰ ਉੱਥੇ ਮਿਲੂਗੀ। A to Z dairy ਨਾਲ ਰਿਲੇਟਡ ਸਾਰੀ ਚੀਜ਼ ਮਿਲਦੀ ਆ, ਖੇਤੀ ਨਾਲ ਰਿਲੇਟਡ ਸੰਦ ਵੀ ਹੁੰਦੇ ਆ ਵੀਰੇ ਉੱਥੇ ਯਾਰ। ਤੁਸੀਂ ਉਹਨਾਂ ਨੂੰ ਨਹੀਂ ਲੈਣਾ ਚਾਹੁੰਦੇ, ਉੱਥੇ ਸਿੱਖ ਸਕਦੇ ਹੋ ਵੀ ਆਉਣ ਵਾਲੇ ਸਮੇਂ 'ਚ ਆਪਾਂ ਇਹੋ ਜਿਹਾ ਡੈਰੀ ਫਾਰਮ ਬਣਾਉਣਾਗਾ। ਤਾਂ ਕਰਕੇ ਆ ਬਾਈ ਮੇਲਾ ਬਹੁਤ ਜ਼ਰੂਰੀ ਹੈ। ਜਿਹੜਾ ਵੀਰ ਇੰਟਰਸਟਡ ਆ ਡੈਰੀ ਦੇ ਵਿੱਚ, ਉਹਨੂੰ ਆਹ ਮੇਲਾ ਦੇਖਣਾ ਬਹੁਤ ਜ਼ਰੂਰੀ ਆ। ਪਹਿਲਾਂ ਵੀ ਅਸੀਂ ਗੱਲਾਂ ਬਾਤਾਂ ਦੇ ਵਿੱਚ ਉੱਦੇ ਵੀ ਕਿਹਾ ਸੀ ਤੇ ਹੁਣ ਵੀ ਦੁਬਾਰੇ ਕਹਿਣ ਲੱਗਿਆ ਵੀਰੇ ਯਾਰ, ਸਾਡੇ ਤਾਂ ਕੋਈ ਰਿਸ਼ਤੇਦਾਰੀ 'ਚ ਵਿਆਹ ਹੁੰਦਾ, ਅਸੀਂ ਉਹਨੂੰ ਵੀ ਅੱਗੇ ਪਿੱਛੇ ਡੇਟ ਕਰ ਦਿੰਦੇ ਹੁੰਦੇ ਆ, ਲੈ ਵੀ ਯਾਰ ਮੇਲੇ ਦੇ ਵਿੱਚ ਨਾ ਡੇਟ ਆ ਜੇ ਕਿਤੇ ਮੈਰਿਜ ਦੀ। ਜਾਂ ਤਾਂ ਹੁਣ ਜੇ ਕੋਈ ਆ ਵੀ ਜਾਂਦਾ ਕੋਈ ਕਾਰਡ ਵਗੈਰਾ ਆਪਣੇ ਵੱਲੋਂ ਕੈਂਸਲ ਹੁੰਦਾ, ਪਹਿਲਾਂ ਹੀ ਕੈਂਸਲ ਹੁੰਦਾ, ਲੈ ਵੀ ਆਪਾਂ ਮੇਲਾ ਅਟੈਂਡ ਕਰਨਾ, ਕਿਉਂ ਸਾਲ 'ਚ ਇੱਕ ਵਾਰ ਹੁੰਦਾਗਾ, ਉਹੀ ਆਪਾਂ ਟਾਈਮ ਜੇ ਖੰਝਾਤਾ ਤੇ ਆਪਾਂ ਡੈਰੀ ਦੇ ਵਿੱਚ ਪਿੱਛੇ ਜਾਵਾਂਗੇ, ਗਾਹਾਂ ਨਹੀਂ ਵੱਧਦੇ ਬਾਈ ਯਾਰ। ਤੁਸੀਂ ਇੱਕ ਗੱਲ ਇਹ ਦੇਖੋ, ਜਿਹੜੇ ਵੀਰ ਮੇਲਾ ਅਟੈਂਡ ਕਰਦੇ ਆ, ਉੱਥੋਂ ਕੋਈ ਨਾ ਕੋਈ ਸਿੱਖ ਕੇ ਆਉਂਦੇ ਆ, ਉਹ ਗਾਹਾਂ ਨੂੰ ਆ ਕੇ ਆਪਦੀ ਡੈਰੀ ਦੇ ਵਿੱਚ ਸੁਧਾਰ ਕਰਦੇ ਆ। ਹਰ ਸਾਲ ਜਿਹੜੇ ਬੰਦੇ ਨਵੇਂ ਜਾਂਦੇ ਆ, ਉਹ ਆਪਦੇ ਡੈਰੀ ਦੇ ਵਿੱਚ ਸੁਧਾਰ ਕਰ ਲੈਂਦੇ ਆ। ਉਹਨਾਂ ਨੂੰ ਐਂ ਚਾਅ ਹੋ ਜਾਂਦਾ ਲੈ ਵੀ ਯਾਰ ਅਸੀਂ ਵੀ ਆਪਦੇ ਐਨੀਮਲ ਮੇਲੇ 'ਚ ਲੈ ਕੇ ਜਾਈਏ। ਫਿਰ ਉੱਥੇ ਆਪਾਂ ਐਨੀਮਲ ਦੇਖਾਂਗੇ ਤਰ੍ਹਾਂ ਤਰ੍ਹਾਂ ਦੇ, ਲੈ ਵੀ ਇੰਨੇ ਸੋਹਣੇ ਐਨੀਮਲ ਆ, ਇੰਨੀ ਵਧੀਆ ਬਰੀਡ ਤਿਆਰ ਕਰੀਏ, ਆਪਣਾ ਮਨ ਵੀ ਕਰੂ ਵੀ ਆਪਾਂ ਵੀ ਆਪਦੀ ਬਰੀਡ ਇਸ ਤਰ੍ਹਾਂ ਦੀ ਤਿਆਰ ਕਰਕੇ ਲੈ ਕੇ ਜਾਈਏ। ਜਿਵੇਂ ਆਪਾਂ ਆਹ ਤਿੰਨ ਵੱਛੀਆਂ ਕੱਢੀਆਂ, ਹਜੇ ਤਾਂ ਆਪਾਂ ਤਿੰਨ ਵੱਛੀਆਂ ਹੀ ਕੱਢੀਆਂ ਗਈਆਂ ਬਾਹਰ, ਹੋਰ ਐਨੀਮਲ ਵੀ ਕੱਢਣੇ ਆਪਾਂ, ਇਹਨਾਂ ਦੀ ਤਿਆਰੀ ਕਰ ਰਹੇ ਆ। ਇਹਨਾਂ ਨੂੰ ਤੋਰਦੇ ਵੀ ਹੁੰਦੇ ਆ ਵੀਰੇ ਯਾਰ, ਇਹਨਾਂ ਨੂੰ ਅਲੱਗ ਕੱਢਿਆ ਗਿਆ ਵੀ ਇਹ ਇਹਨਾਂ ਦਾ ਡਰ ਚੱਕਿਆ ਜਾਵੇ। ਐਨੀਮਲ ਸਾਰੇ ਉਧਰ ਅਲੱਗ ਬੰਨ੍ਹ ਕੇ ਰੱਖੀਆਂ ਹੋਈਆਂ ਨਹੀਂ, ਆਪਣੇ ਐਨੀਮਲ ਖੁੱਲ੍ਹੇ ਹੁੰਦੇ ਆ। ਇਹਨਾਂ ਦੇ ਮੂਹਰੀਆਂ ਪਾਈਆਂ ਤਾਂ ਕਰਕੇ ਮੂਹਰੀਆਂ ਪਾਈਆਂ ਹੋਈਆਂ ਇਹਨਾਂ ਦੇ, ਲੈ ਵੀ ਇਹ ਗਿੱਜ ਜਾਣ। ਹਜੇ ਵੀ ਤੁਸੀਂ ਦੇਖ ਲਓ ਪੰਜ ਦਿਨ ਇਹ ਪਏ ਆ, ਸੱਤ ਦਿਨ, ਬਾਰਾਂ ਪੰਦਰਾਂ ਦਿਨ ਪਏ ਆ ਹਜੇ ਮੇਲੇ ਦੇ ਵਿੱਚ, ਬਾਰਾਂ ਕੁ ਦਿਨ ਰਹਿ ਗਏ, ਦਸ ਬਾਰਾਂ ਦਿਨ ਰਹਿ ਗਏ ਮੇਲੇ ਦੇ ਵਿੱਚ। ਜਿਹੜਾ ਵੀ ਵੀਰ ਹੈਗਾ ਗਾ, ਜਿਨ੍ਹਾਂ ਨੇ ਐਨੀਮਲ ਲੈ ਕੇ ਜਾਣੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਨਮਾਓ ਧਵਾਓ ਵੀਰੇ ਯਾਰ। ਇਹਨਾਂ ਨੂੰ ਅੱਜ ਅਸੀਂ ਵਾਸ਼ ਵੀ ਕਰਾਉਣਾ, ਨਮਾਉਣੇ ਵੀ ਅੱਜ ਇਹਨਾਂ ਨੂੰ। ਨਮਾਉਣ ਤੋਂ ਬਾਅਦ ਕੱਲ੍ਹ ਨੂੰ ਸਾਡੇ ਕੋਲੇ ਕਟਿੰਗ ਵਾਲੇ ਆਉਣਗੇ, ਕੱਲ੍ਹ ਨੂੰ ਕਟਿੰਗ ਕਰਾਵਾਂਗੇ ਇਹਨਾਂ ਦੀ ਵੀਰੇ ਯਾਰ।
ਤਾਂ ਕਰਕੇ ਲੈ ਵੀ ਤੁਸੀਂ ਇਹਨਾਂ ਨੂੰ ਨਮਾਓ, ਇਹਨਾਂ ਨੂੰ ਅਲੱਗ ਕੱਢੋ, ਇਹਨਾਂ ਦਾ ਡਰ ਚੱਕਿਆ ਜਾਵੇ, ਇਹਨਾਂ ਧਲਿਆਰਾ ਪਾ ਕੇ ਰੱਖੋ। ਜਿੰਨਾ ਫਾਰਮਾਂ ਦੇ ਵਿੱਚ ਐਨੀਮਲ ਖੁੱਲੇ ਹੁੰਦੇ ਆ, ਆਪਾਂ ਧਲਿਆਰਾ ਜਾਂ ਮੂਹਰੀ ਕਹਿ ਦਿੰਦੇ ਆਪਾਂ ਪਾਉਂਦੇ ਨਹੀਂਗੇ, ਤੇ ਐਨੀਮਲ ਨੂੰ ਜੇ ਆਪਾਂ ਉੱਥੇ ਪਹਿਲੇ ਦਿਨ ਮੂਹਰੀ ਪਾ ਕੇ ਲੈ ਕੇ ਜਾਵਾਂਗੇ, ਉਹਨਾਂ ਨੇ ਗੇੜੇ ਹੀ ਖਾਈ ਜਾਣੇ ਉੱਥੇ, ਆਪਣੇ ਤੋਂ ਲੋਟ ਨਹੀਂ ਆਉਣੇ ਐਨੀਮਲ। ਫਿਰ ਕੋਸ਼ਿਸ਼ ਕਰੋ ਲੈ ਵੀ ਆਪਾਂ ਇਹਨਾਂ ਨੂੰ ਘਰੇ ਹੀ ਤੋਰ ਕੇ ਦੇਖੋ। ਇਹ ਪਹਿਲੀ ਵਾਰ ਹੋਇਆ ਸੀ ਵੀ ਪਹਿਲਾਂ ਐਨੀਮਲ ਕੱਢੇ ਆ, ਨਹੀਂ ਤਾਂ ਸਾਡਾ ਕੀ ਹੁੰਦਾ, ਟਾਈਮ ਟੂ ਟਾਈਮ ਐਨੀਮਲ ਉਦੋਂ ਹੀ ਤਿਆਰ ਕਰੀਦੇ ਆ, ਇੱਕ ਦਿਨ ਪਹਿਲਾਂ ਜਾਂ ਦੋ ਦਿਨ ਪਹਿਲਾਂ ਨਮਾ ਕੇ ਬਸ ਮੂਹਰੀ ਪਾ ਕੇ ਉੱਦੇ ਲੈ ਜਾਂਦੇ ਹੁੰਦੇ ਆ, ਉੱਥੇ ਜਾ ਕੇ ਤੋਰਦੇ ਹੁੰਦੇ ਆ ਅਸੀਂ। ਪਰ ਇਹ ਫਸਟ ਟਾਈਮ ਆ ਵੀ ਐਤਕੀ ਅਸੀਂ ਐਨੀਮਲ ਵੱਖਰੇ ਕੱਢੇ ਆ। ਇੱਕ ਜਰਸੀ ਗਾਂ ਕੱਢੀ ਆ, ਦੋ ਖੀਰੀਆਂ ਬੈੜਾਂ, ਹਜੇ ਹੋਰ ਬੈੜਾਂ ਵੀ ਦੇਖਦੇ ਆ, ਸਿਲੈਕਟ ਕਰਦੇ ਆ। ਇਹ ਨਹੀਂ ਪਤਾ ਇਹਨਾਂ ਚੋਂ ਕੈਂਸਲ ਕਰਨੀਆਂ ਪੈ ਜਾਣ, ਹੋਰ ਲਿਜਾਣੀਆਂ ਪੈ ਜਾਣ। ਕੱਲ ਨੂੰ ਫਾਈਨਲ ਕਰ ਦਿਆਂਗੇ ਸਾਰੇ ਐਨੀਮਲ ਜਿਹੜੇ ਲੈ ਕੇ ਜਾਣੇ ਆ ਵੀਰੇ। ਦੁੱਧ ਵਾਲੇ ਐਨੀਮਲ ਨਾਲ ਵੀ ਚੱਲੀ ਜਾਂਦਾ, ਜੇ ਦੁੱਧ ਤੇ ਜ਼ਿਆਦਾ ਚਲੇ ਜਾਣਗੇ ਤਾਂ ਸੱਠ ਦੇ ਨੇੜੇ ਕੋਈ ਐਨੀਮਲ ਚਲਾ ਗਿਆ ਤਾਂ ਜ਼ਰੂਰ ਲੈ ਕੇ ਆਵਾਂਗੇ ਬਾਈ ਦੁੱਧ ਵਾਲੇ ਐਨੀਮਲ ਵੀ। ਜੇ ਉਦੋਂ ਥੱਲੇ ਰਿਹਾ ਫਿਰ ਨਹੀਂ ਲੈ ਕੇ ਜਾਂਦੇ ਵੀਰੇ ਯਾਰ, ਕਿਉਂ ਥੋੜੀ ਜਿਹੀ ਖੇਚਲਾ ਵੱਧ ਜਾਂਦੀ ਹੈ ਜੇ ਆਪਾਂ ਮਿਲਕਿੰਗ ਵਾਲੇ ਐਨੀਮਲ ਲੈ ਕੇ ਜਾਂਦੇ ਆ। ਪਿਛਲੇ ਮੇਲਾ ਜਿਹੜਾ ਇਹ ਤੋਂ ਪਹਿਲਾਂ ਮਿਲਕਿੰਗ ਵਾਲਾ ਕੰਪੀਟੀਸ਼ਨ ਹੋ ਗਿਆ, ਉੱਥੇ ਆਪਾਂ ਲੈ ਕੇ ਗਏ ਸੀਗੇ। ਸਾਰੇ ਵੀਰਾਂ ਨੂੰ ਦੁਬਾਰੇ ਫੇਰ ਮੈਂ ਬੇਨਤੀ ਕਰਦਾਂਗਾ, ਵੀਡੀਓ ਆਪਾਂ ਲੰਮੀ ਨਹੀਂ ਬਣਾਉਣੀ, ਇਹੀ ਬੇਨਤੀ ਕਰਦਾਂਗਾ। ਇੱਧਰ ਸ਼ੈੱਡ ਦਿਖਾ ਦੇ ਮਾੜਾ ਜਿਹਾ। ਸਾਰੇ ਵੀਰਾਂ ਨੂੰ ਮੈਂ ਦੁਬਾਰੇ ਫੇਰ ਬੇਨਤੀ ਕਰਦਾਂਗਾ, ਇਹੀ ਬੇਨਤੀ ਕਰਦਾ ਲੈ ਵੀ ਅੱਠ, ਨੌ, ਦਸ ਫਰਵਰੀ ਦਾ ਮੇਲਾ ਵੀਰੇ, ਅੱਠ ਤਰੀਕ ਨੂੰ ਸਟਾਰਟ ਆ, ਦਸ ਨੂੰ ਖਤਮ ਹੋਣਾ ਮੇਲਾ ਵੀਰੇ ਯਾਰ। ਸਾਰੇ ਵੀਰ ਵੱਧ ਤੋਂ ਵੱਧ ਦੇਖਣ ਆਉਣ। ਤੁਹਾਨੂੰ ਮੇਲੇ 'ਚ ਜਾ ਕੇ ਇਹ ਪਤਾ ਲੱਗ ਜੂਗਾ ਲੈ ਵੀ ਡੇਅਰੀ ਫਾਰਮਰ ਆਪਣੇ ਪੰਜਾਬ ਦੇ ਕਿੱਥੋਂ ਤੱਕ ਪਹੁੰਚ ਚੁੱਕੇ ਆ ਵੀਰੇ ਯਾਰ। ਫਿਰ ਆਪਾਂ ਨਵਾਂ ਕੰਮ ਸਟਾਰਟ ਕਰਨਾ ਲੈ ਵੀ ਆਪਾਂ ਕਿਹੜੇ ਲੈਵਲ ਤੋਂ ਸਟਾਰਟ ਕਰੀਏ ਕੰਮ, ਇਹ ਤੁਹਾਨੂੰ ਉੱਥੇ ਜਾ ਕੇ ਜਾਣਕਾਰੀ ਆਣੂਗੀ ਕਿਹੜੇ ਹਾਈ ਲੈਵਲ ਤੱਕ ਆਪਣਾ ਪੰਜਾਬ ਦਾ ਫਾਰਮਰ ਪਹੁੰਚ ਚੁੱਕਿਆ ਹੈਗਾ। ਉੱਥੇ ਤੁਸੀਂ ਬਰੀਡ ਦੇਖੋਗੇ, ਉੱਥੇ ਗਾਵਾਂ ਦੇਖੋਗੇ, ਫਿਰ ਤੁਹਾਨੂੰ ਯਕੀਨ ਹੋ ਜਾਊਗਾ ਹਾਂ ਭਾਈ ਵਾਕਈ ਪੰਜਾਬ ਦੇ ਵਿੱਚ ਬਰੀਡ ਤਿਆਰ ਹੋ ਚੁੱਕੀ ਆ, ਇਸ ਲੈਵਲ ਤੇ ਆਪਣਾ ਫਾਰਮਰ ਪਹੁੰਚ ਚੁੱਕਿਆ ਕਿ ਆਪਣੇ ਗਾਵਾਂ ਦਾ ਮੁੱਲ ਹੁਣ ਦੋ ਦੋ ਲੱਖ ਰੁਪਇਆ, ਤਿੰਨ ਤਿੰਨ ਲੱਖ ਰੁਪਇਆ ਲੱਗਣ ਲੱਗ ਗਿਆ ਵੀਰੇ ਯਾਰ। ਇੱਕ ਵਾਰ ਮੇਲਾ ਜ਼ਰੂਰ ਅਟੈਂਡ ਕਰੋ, ਜਿਹੜਾ ਵੀਰ ਕਦੇ ਵੀ ਨਹੀਂ ਗਿਆ ਮੇਲਾ, ਜਿਹਨੇ ਇੱਕ ਵਾਰ ਵੀਰੇ ਮੇਰੇ ਮੇਰੀ ਬੇਨਤੀ ਹੈ ਲੈ ਵੀ ਸਾਰੇ ਜਾਣੇ ਮੇਲਾ ਅਟੈਂਡ ਕਰੋ। ਜਿਹੜਾ ਵੀਰ ਇੱਕ ਵਾਰ ਮੇਲਾ ਅਟੈਂਡ ਮੇਲੇ ਤੇ ਪਹੁੰਚ ਗਿਆ, ਇੱਕ ਵਾਰ ਦੇਖ ਆਇਆ ਮੇਲਾ, ਉਹ ਹਰ ਵਾਰ ਆਊਗਾ, ਇਹ ਮੈਂ ਗਰੰਟੀ ਲੈਂਦਾ ਗਾ। ਅੱਜ ਤੱਕ ਇਹ ਗੱਲ ਨਹੀਂ ਹੋਈ ਲੈ ਵੀ ਇੱਕ ਵਾਰ ਵੀਰ ਜਾ ਵੜਿਆ ਮੇਲੇ ਤੇ ਅਗਲੇ ਸਾਲ ਨਾ ਗਿਆ ਹੋਵੇ। ਉਹ ਹਰ ਸਾਲ ਜਾਂਦੇ ਆ, ਜਿਹੜੇ ਕੇਰਾਂ ਮੇਲਾ ਅਟੈਂਡ ਕਰਿਆ ਆਉਂਦੇ ਆ, ਹਰ ਸਾਲ ਮੇਲਾ ਦੇਖਦੇ ਆ ਬਾਈ ਯਾਰ। ਉੱਥੇ ਜਾ ਕੇ ਤੁਸੀਂ ਸਿੱਖੋਗੇ ਨਵੀਆਂ ਚੀਜ਼ਾਂ, ਉੱਥੇ ਤੁਹਾਨੂੰ ਸ਼ੌਂਕ ਵੀ ਪੈਦਾ ਹੋਊਗਾ ਵੀਰੇ ਯਾਰ। ਦੁਬਾਰੇ ਫੇਰ ਮੈਂ ਡੇਟ ਬੋਲ ਬੋਲਣ ਲੱਗਿਆ ਵੀਰੇ ਯਾਰ, ਅੱਠ, ਨੌ, ਦਸ ਫਰਵਰੀ ਨੂੰ P D F A ਦਾ ਮੇਲਾ। ਐਨੀਮਲ ਸਿਲੈਕਟ ਕਰਕੇ ਕੰਪੀਟੀਸ਼ਨ ਵੀ ਲੜੋ ਤੇ ਦੇਖਣ ਵੀ ਆਓ। ਜਿਨ੍ਹਾਂ ਕੋਲੇ ਐਨੀਮਲ ਹੈ ਨਹੀਂ, ਨਵਾਂ ਕੰਮ ਸਟਾਰਟ ਕਰਨ ਦੇ ਗਏ, ਉਹ ਦੇਖਣ ਆਓ ਮੇਲਾ ਵੀਰੇ ਯਾਰ, ਜ਼ਰੂਰ ਪਹੁੰਚੋ ਮੇਲਾ ਦੇਖਣ। ਅੱਜ ਪਹਿਲੇ ਦਿਨ ਆ ਬਾਈ ਤੋਰਨ ਲੱਗੇ ਆ ਐਨੀਮਲਾਂ ਨੂੰ, ਦੇਖੋ ਕੋਸ਼ਿਸ਼ ਕਰਦੇ ਆ ਲੈ ਵੀ ਐਨੀਮਲ ਤੁਰ ਪੈਣ, ਹੌਲੀ ਹੌਲੀ ਲੱਗਣਗੇ, ਸਲੋ ਸਲੋ ਤੁਰੇ ਜਾਣ ਤਾਂ ਵੀ ਠੀਕ ਹੈ।
ਆ ਜ਼ਿਆਦਾ ਅੱਚ ਵੀ ਤਾਂ ਇਹ ਧਲਿਆਰਾ ਨਾ ਪਾਉਣ ਕਰਕੇ ਧਲਿਆਰੇ ਦੀ ਅੱਚ ਵੀ ਪਹਿਲੇ ਦਿਨ ਜ਼ਿਆਦਾ ਮੰਨਦੀ ਆ ਵੀਰੇ। ਜੇ ਆਪਾਂ ਦੋ ਚਾਰ ਦਿਨ ਇਹਨਾਂ ਨੂੰ ਐ ਲਾਵਾਂਗੇ ਨਾ, ਮੱਥਾ ਮਾਰਾਂਗੇ ਇਹਨਾਂ ਨਾਲ, ਫਿਰ ਇਹ ਧਲਿਆਰੇ ਦੀ ਅੱਚ ਵੀ ਮੰਨਣੋਂ ਹਟ ਜਾਣਗੇ ਐਨੀਮਲ ਵੀਰੇ ਯਾਰ। ਕਦੇ ਕਦੇ ਤਾਂ ਤੁਰ ਪੈਂਦੀ ਆ ਵਧੀਆ, ਕਦੇ ਕਦੇ ਥੋੜਾ ਜਿਹਾ ਕਰਦੀ ਆ ਅੱਚ ਵੀ। ਹੌਲੀ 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 ਲੱਗ ਜਾਣਾ ਇਹਨੇ ਬਾਈ ਯਾਰ। ਜਦੋਂ ਆਪਾਂ ਦੋ ਚਾਰ ਮਿੰਟ, ਦਸ ਮਿੰਟ, ਅੱਧਾ ਘੰਟਾ ਲਾਇਆ ਇਹਨਾਂ ਤੇ, ਲੱਗ ਹੀ ਜਾਣਾ ਇਹਨਾਂ ਨੇ ਤੁਰਨ ਨੂੰ ਵੀਰੇ ਯਾਰ। ਇੱਕ ਗੱਲ ਹੋਰ, ਬਾਹਲੇ ਵੀਰ ਕਹਿੰਦੇ ਹੁੰਦੇ ਆ ਵੀਰੇ P D F ਦੇ ਮੈਂਬਰ ਬਣਨਾਗਾ। ਜਿੰਨਾ ਵੀਰਾਂ ਨੇ P D F ਦਾ ਮੈਂਬਰ ਬਣਨਾ ਵੀਰੇ ਯਾਰ, ਉਹ ਵੀਰ ਵੀ ਉੱਥੇ ਕਾਊਂਟਰ ਲੱਗਿਆ ਹੋਊਗਾ P D F A ਦਾ, ਉੱਥੇ ਆਪਦੀ ਬਾਰਾਂ ਸੌ ਰੁਪਇਆ ਫੀਸ ਭਰੋ, ਇੱਕ ਆਧਾਰ ਕਾਰਡ ਲੈ ਕੇ ਚੱਲੋ ਆਪਦਾ, ਉਹਦੀ ਫੋਟੋ ਕਾਪੀ ਤੇ ਇੱਕ ਦੋ ਆਪਦੀਆਂ ਫੋਟੋਆਂ ਉੱਥੇ ਇਹ ਤੁਸੀਂ ਨਾਲ ਲੈ ਕੇ ਜਾਣੀ ਆ, ਉੱਥੇ ਜਮ੍ਹਾਂ ਕਰਾਉਣਾ ਵੀਰੇ। ਜਿਹੜਾ ਜਿਹੜਾ ਉੱਥੇ ਤੁਹਾਨੂੰ ਜਿਹੜੀ ਰਸੀਦ ਦੇਣਗੇ ਉਹਤੇ ਨੰਬਰ ਹੋਊਗਾ, ਤੁਹਾਡਾ ਮੈਂਬਰਸ਼ਿਪ ਨੰਬਰ ਹੋਊਗਾ ਵੀਰੇ ਯਾਰ, ਉਹ ਤੁਸੀਂ ਨੰਬਰ ਆਪਦਾ ਨੋਟ ਕਰਕੇ ਰੱਖਿਓ। ਬਾਅਦ ਤੁਹਾਡਾ ਕਾਰਡ ਬਣ ਜਾਊਗਾ, ਤੁਸੀਂ P D F A ਦੇ ਮੈਂਬਰ ਬਣ ਜਾਓਗੇ। ਬਾਰਾਂ ਸੌ ਰੁਪਇਆ ਪੂਰੀ ਲਾਈਫ ਟਾਈਮ ਦੇ ਮੈਂਬਰਸ਼ਿਪ ਆ ਵੀਰੇ ਯਾਰ। ਜਿਹੜੇ ਵੀਰ ਇੰਟਰਸਟਡ ਆ, ਉੱਥੇ ਤਿੰਨ ਦਿਨ ਇਹ ਆਪਣਾ ਮੇਲਾ ਚੱਲੂਗਾ, ਤਿੰਨੇ ਦਿਨ ਮੈਂਬਰਸ਼ਿਪ ਤੁਸੀਂ ਫਾਰਮ ਭਰ ਭਰਵਾ ਸਕਦੇ ਹੋ ਆਪਦੇ ਵੀਰੇ ਯਾਰ। ਜੋ ਵੀ ਵੀਰ ਮੈਂਬਰ ਬਣਨਾ ਚਾਹੁੰਦਾ, ਉੱਥੇ ਆਪਦਾ ਫਾਰਮ ਭਰ ਸਕਦਾ ਹੈਗਾ ਵੀਰੇ। ਨਾ ਇਹ ਆਪਦਾ ਮੇਲਾ ਅਟੈਂਡ ਕਰਿਓ, ਨਾ ਇਹ ਤੁਸੀਂ P D F A ਦੇ ਮੈਂਬਰ ਬਣੋ ਵੀਰੇ ਯਾਰ। ਬਾਕੀ ਉੱਥੇ ਕਈ ਤਰ੍ਹਾਂ ਦੇ ਐਨੀਮਲ ਆਉਣਗੇ ਵੀਰੇ, ਸਾਰੇ ਐਨੀਮਲ ਆਉਣ, ਮੱਝਾਂ ਵੀ ਟੌਪ ਦੀਆਂ ਆਉਂਦੀਆਂ, ਦੁੱਧ ਵਾਲੀਆਂ ਵੀ, ਬਰੀਡ ਵਾਲੀਆਂ ਵੀ, ਨੀਲੀ ਰਾਵੀ ਤੇ ਮੋਹਰਾ, ਗਾਵਾਂ ਵੀ ਬਹੁਤ ਟੌਪ ਦੀਆਂ ਆਉਂਦੀਆਂ, ਜਰਸੀ ਤੇ ਐਚ ਐਫ। ਤੁਸੀਂ ਵੀਰ ਜ਼ਰੂਰ ਆਓ ਉੱਥੇ, ਉੱਥੇ ਦੇਖੋ ਲੈ ਵੀ ਤਗੜੇ ਜਿਹੜੇ ਫਾਰਮ ਕਿਵੇਂ ਕਿਵੇਂ ਗਾਵਾਂ ਤਿਆਰ ਕਰਦੇ ਆ ਵੀਰੇ ਯਾਰ, ਕਿਵੇਂ ਉਹਨਾਂ ਦੀ ਦੇਖਭਾਲ ਕਰਦੇ ਆ ਗਾਵਾਂ ਦੀ, ਉੱਥੇ ਜਾਣਕਾਰੀ ਲਓ। ਬਾਕੀ ਉੱਥੇ ਐਗਜੀਬਿਸ਼ਨ ਲੱਗੇ ਹੁੰਦੇ ਆ ਤਰ੍ਹਾਂ ਤਰ੍ਹਾਂ ਦੇ, ਉੱਥੇ ਜਾਣਕਾਰੀ ਲੈ ਸਕਦੇ ਆ। ਕਿਹੜਾ ਮਰਜ਼ੀ ਪ੍ਰੋਡਕਟ ਤੁਹਾਨੂੰ ਲੋੜ ਆ, ਉੱਥੋਂ ਤੁਸੀਂ ਖਰੀਦ ਵੀ ਸਕਦੇ ਹੋ ਵੀਰੇ ਯਾਰ। ਜ਼ਰੂਰ ਪਹੁੰਚੋ ਉੱਥੇ। ਫੀਡਾਂ ਵਾਲੇ ਵੀ ਆਏ ਹੁੰਦੇ ਆ, ਕੋਈ ਫੀਡ ਦੇ ਬਾਰੇ ਜਾਣਕਾਰੀ ਲੈਣੀ ਆ, ਤੁਸੀਂ ਫੀਡ ਬਾਰੇ ਜਾਣਕਾਰੀ ਲੈ ਸਕਦੇ ਹੋ। ਹਰੇਕ ਚੀਜ਼ ਦੀ ਉੱਥੇ ਤੁਹਾਨੂੰ ਜਾਣਕਾਰੀ ਮਿਲੂ ਡੇਅਰੀ ਨਾਲ ਰਿਲੇਟਡ ਵੀਰੇ ਯਾਰ। ਕਿਸ ਤਰ੍ਹਾਂ ਦੇ ਸ਼ੈੱਡ ਤੇ ਆਪਾਂ ਨੂੰ ਚਾਦਰ ਪਾਉਣੀ ਆ, ਕਿਸ ਤਰ੍ਹਾਂ ਦਾ ਸ਼ੈੱਡ ਚਾਹੀਦਾ, ਕਿਸ ਤਰ੍ਹਾਂ ਦੇ ਪੱਖੇ ਚਾਹੀਦੇ ਆ, ਪੱਖੇ ਵੀ ਹੁੰਦੇ ਆ ਉੱਥੇ। ਜਿਹੜੀ ਮਰਜ਼ੀ ਆਈਟਮ ਤੁਸੀਂ ਉੱਥੇ ਦੇਖ ਸਕਦੇ ਹੋ P D F A ਦੇ ਮੇਲੇ ਤੇ ਵੀਰੇ ਯਾਰ। ਇੱਕ ਵਾਰ ਜ਼ਰੂਰ ਪਹੁੰਚੋ। ਮੇਰੇ ਕਹਿਣ ਤੇ ਵੀ ਮੈਂ ਰਿਕੁਐਸਟ ਕਰਦਾ ਸਾਰੇ ਵੀਰਾਂ ਨੂੰ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਹੋਰ ਸਟੇਟਾਂ ਦੇ ਵੀਰ ਵੀ ਆ ਜਿਹੜੇ ਅਦਰ ਸਟੇਟ ਦੇ ਵੀ ਬਹੁਤ ਆਉਂਦੇ ਆ ਵੀਰੇ। ਉੱਥੇ ਨੇੜੇ ਗੁਰੂ ਘਰ ਵੀ ਹੈ, ਗੁਰੂ ਘਰ ਨਾਨਕਸਰ ਹੈ, ਉੱਥੇ ਤੁਹਾਨੂੰ ਰੂਮ ਮਿਲ ਜੂਗਾ ਵੀਰੇ। ਨੇੜੇ ਹੋਟਲ ਵੀ ਹੈਗੇ ਆ ਉੱਥੇ ਲੁਧਿਆਣੇ ਦੇ ਵਿੱਚ, ਜੇ ਕਿਸੇ ਨੇ ਰਹਿਣਾ ਹੋਇਆ ਤਿੰਨ ਦਿਨ ਰਹਿ ਵੀ ਸਕਦਾ ਗਾ। ਤਾਂ ਕਰਕੇ ਅਦਰ ਸਟੇਟ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ P D F A ਦੇ ਮੇਲੇ 'ਚ ਪਹੁੰਚੋ ਵੀਰੇ, ਅੱਠ, ਨੌ, ਦਸ ਫਰਵਰੀ ਨੂੰ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।